ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੂੰ। ਆਓ ਗਿੱਧੇ ਵਿੱਚ ਨੱਚ ਕੁੜੀਏ, ਆਓ ਗਾਜਰ ਵਰਗੀ ਤੂੰ ਨੀ। ਪਿੰਡ ਸੁਣੀਦਾ ਲੱਲੀਆਂ, ਬਾਈ ਉੱਥੋਂ ਦੇ ਦੋ ਬਲਦ ਸੁਣੀਦੇ, ਬੱਲੇ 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 ਬੱਲੇ। ਬਾਈ ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਵਿੱਚ ਉਹਨਾਂ ਦੇ ਟੱਲੀਆਂ। ਕਿ ਭੱਜ ਭੱਜ ਕੇ ਉਹ ਮੱਕੀ ਬੀਜਦੇ, ਭੱਜ ਭੱਜ ਕੇ ਉਹ ਮੱਕੀ ਬੀਜਦੇ, ਗਿੱਠ ਗਿੱਠ ਲੱਗੀਆਂ ਛੱਲੀਆਂ। ਕਿ ਮੇਲਾ ਮੁਕਤਸਰ ਦਾ, ਦੋ ਮੁਟਿਆਰਾਂ ਚੱਲੀਆਂ, ਹਾਂ ਮੇਲਾ ਮੁਕਤਸਰ ਦਾ, ਉਹ ਦੋ ਮੁਟਿਆਰਾਂ ਚੱਲੀਆਂ, ਹਾਂ ਮੇਲਾ ਮੁਕਤਸਰ ਦਾ।
ਵਾਹ ਵਾਹ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਧੂਰੀ, ਬਾਈ ਉੱਥੋਂ ਦੇ ਦੋ ਮੁੰਡੇ ਸੁਣੀਦੇ, ਕੱਛ 'ਚ ਰੱਖਦੇ ਕਤੂਰੀ। ਕਿ ਪਹਿਲਾਂ ਕਤੂਰੀ ਨੂੰ ਦੁੱਧ ਪਿਲਾਉਂਦੇ, ਫੇਰ ਖਵਾਉਂਦੇ ਚੂਰੀ। ਕਿ ਰਾਖੀ ਛੜਿਆਂ ਦੀ, ਆਓ ਕਰਦੇ ਹਾਨਣੇ ਪੂਰੀ। ਕਿ ਰਾਖੀ ਛੜਿਆਂ ਦੀ, ਕਰਦੇ ਹਾਨਣੇ ਪੂਰੀ, ਕਿ ਰਾਖੀ ਛੜਿਆਂ ਦੀ। ਆਓ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ, ਬਾਈ ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ, ਬੱਲੇ ਬੱਲੇ ਬੱਲੇ। ਉਹ ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ। ਬਾਈ ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਰਹਿ ਗਈ ਕੁਆਰੀ। ਤੇ ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ।